ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ, ਜਿਹਦੇ ਇਸ਼ਾਰਿਆਂ ਤੇ ਮੋਗੇ 'ਚ ਉਹ ਕੰਮ ਹੋਇਆ। ਆ ਜਿਹੜੀ ਉਸ ਵਾਰਦਾਤ ਦੀ ਸੀਸੀਟੀਵੀ ਫੁਟੇਜ ਬੜੀ ਮੀਡੀਆ ਤੇ ਵਾਇਰਲ ਹੋਈ ਸੀ ਤੇ ਇਹਨਾਂ ਦੀ ਅਰੈਸਟ ਦੇ ਨਾਲ ਉਹ ਵਾਰਦਾਤ ਵੀ ਅਸੀਂ ਡਿਟੈਕਟ ਕੀਤੀ। ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਗੈਂਗਸਟਰਾਂ ਦੇ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਪਿਛਲੇ ਸਾਲ ਵੀ ਅਸੀਂ ਮੁਹਿੰਮ ਚਲਾਈ ਸੀ ਐਂਡ ਉਸੇ ਮੁਹਿੰਮ ਨੂੰ ਨਵੇਂ ਸਾਲ 'ਚ ਕੈਰੀ ਫਾਰਵਰਡ ਕਰਦੇ ਹੋਏ ਪਟਿਆਲਾ ਪੁਲਿਸ ਨੇ ਗੈਂਗਸਟਰ ਨੈਟਵਰਕ ਨੂੰ ਝਟਕਾ ਦਿੰਦੇ ਹੋਏ ਅਸੀਂ ਦੋ ਗੈਂਗਸਟਰ ਅਰੈਸਟ ਕੀਤੇ। ਦੋਨਾਂ ਗੈਂਗਸਟਰਾਂ ਤੋਂ ਦੋ ਪਿਸਟਲ ਤੇ ਇੱਕ ਦੇਸੀ ਕੱਟਾ, ਬੜੇ ਵਧੀਆ ਕੁਆਲਿਟੀ ਦੇ ਪਿਸਟਲ ਨੇ, ਤਿੰਨ ਵੈਪਨਸ ਜਿਹੜੇ ਆ ਬਰਾਮਦ ਹੋਏ ਆ। ਦੋਨੇ ਗੈਂਗਸਟਰਾਂ ਦੀ ਅਰੈਸਟ ਬਾਬਤ ਮੁਕੱਦਮਾ ਨੰਬਰ ਦੋ ਸੌ ਸਤਾਰਾਂ ਸਿਵਲ ਲਾਈਨ ਥਾਣੇ 'ਚ ਦਰ- ਦਰਜ ਹੋਇਆ। ਐਸਪੀ ਸਿਟੀ ਸਰਫਰਾਜ਼ ਆਲਮ, ਐਸਪੀ ਡੀ ਹਰਬੀਰ ਅਟਵਾਲ, incharge CIA Patiala inspector Shaminder Singh ਅਤੇ ਐਸਐਚਓ ਸਿਵਲ ਲਾਈਨ ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮਾਂ ਨੇ ਬੜੀ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਤੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਦੋਨੇ ਗੈਂਗਸਟਰ ਜੱਗਾ ਧੂਰਕੋਟ, ਜਿਹੜਾ ਕਿ ਕੈਟਾਗਰੀ ਏ ਗੈਂਗਸਟਰ ਹੈਗਾ ਆ, ਜੱਗਾ ਜਗਦੀਪ ਸਿੰਘ ਧੂਰਕੋਟ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਕੁਖਿਆਤ ਗੈਂਗਸਟਰ ਆ। ਇਹਦੇ ਤੇ ਕਤਲ ਦੇ, ਇਰਾਦਾ ਕਤਲ ਦੇ ਦਸ ਤੋਂ ਜ਼ਿਆਦਾ ਮੁਕੱਦਮੇ ਦਰਜ ਨੇ ਐਂਡ ਇਹ ਪ੍ਰਾਇਮਰੀ ਇਨਫੋਰਮੇਸ਼ਨ ਮੁਤਾਬਿਕ ਆਊਟ ਆਫ ਕੰਟਰੀ ਹੈਗਾ ਹੈ ਜੱਗਾ ਧੂਰਕੋਟ। ਇਸ ਕੈਟਾਗਰੀ ਏ ਗੈਂਗਸਟਰ ਜੱਗਾ ਧੂਰਕੋਟ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਆ, ਉਹਦੇ ਕਹੇ ਤੇ ਇਹ ਦੋਨੇ ਗੈਂਗਸਟਰਾਂ ਨੇ ਤੇਈ ਅਕਤੂਬਰ ਵੀਹ ਸੌ ਤੇਈ ਨੂੰ ਮੋਗੇ 'ਚ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਨਿਹਾਲ ਸਿੰਘ ਵਾਲਾ ਏਰੀਏ 'ਚ ਇੱਕ ਕਬੱਡੀ ਪਲੇਅਰ, ਕਾਫੀ ਨੈਸ਼ਨਲ ਲੈਵਲ ਦਾ ਕਬੱਡੀ ਪਲੇਅਰ ਸਿੰਘ ਬਿੰਦਰੂ, ਉਹਦੇ ਘਰੇ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ ਸੀ ਤੇ ਉਹਦੇ ਤੇ ਗੋਲੀਆਂ ਚਲਾਈਆਂ ਸੀ ਮਾਰ ਦੇਣ ਦੀ ਨੀਅਤ ਨਾਲ। ਉਹਦੇ ਚੋਂ ਗੋਲੀਆਂ ਉਹਨੂੰ ਲੱਤਾਂ 'ਚ ਵੱਜੀਆਂ ਵੀ ਸੀਗੀਆਂ। ਇਹ ਆਪਾਂ ਦੇਖ ਸਕਦੇ ਹਾਂ ਕਾਫੀ ਸਨਸਨੀਖੇਜ਼ ਵਾਰਦਾਤ ਸੀ ਜਿਹਨੂੰ ਮੀਡੀਆ ਨੇ ਕਵਰ ਕੀਤਾ ਸੀ ਤੇ ਇਹਦੇ 'ਚ ਆ ਜਿਹੜੇ ਦੋ ਗੈਂਗਸਟਰ ਅਸੀਂ ਅਰੈਸਟ ਕੀਤੇ, ਇਹ ਦੋਨੇ ਉਹਦੇ 'ਚ ਲੋੜੀਂਦੇ ਸੀਗੇ। ਇਹਨਾਂ 'ਚੋਂ ਇੱਕ ਗੈਂਗਸਟਰ ਜਿਹੜਾ ਸਿੱਪਾ ਸੰਦੀਪ ਸਿੰਘ ਹੈਗਾ, ਉਹ ਪਟਿਆਲੇ ਏਰੀਏ ਦਾ ਰਹਿਣ ਵਾਲਾ।
ਦੂਜਾ ਨੂਰੀ ਨਾਮ ਦਾ ਗੈਂਗਸਟਰ ਜਿਹੜਾ ਉਹ ਮੋਗੇ ਏਰੀਏ ਦਾ ਰਹਿਣ ਵਾਲਾ, ਤੇ ਜੱਗਾ ਧੂਰਕੋਟ ਦੇ ਇਸ਼ਾਰਿਆਂ ਤੇ ਇਹਨਾਂ ਨੇ, ਉਹਦੀ ਨਿੱਜੀ ਰੰਜਿਸ਼ ਸੀਗੀ ਉਹਦੇ ਨਾਲ, ਕਬੱਡੀ ਖਿਡਾਰੀ ਨਾਲ, ਤੇ ਉਹਦੇ ਘਰੇ ਵੜ ਕੇ ਗੋਲੀਆਂ ਬਰਸਾ ਕੇ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪਟਿਆਲਾ ਪੁਲਿਸ ਮਾਨਯੋਗ ਡੀਜੀਪੀ ਪੰਜਾਬ ਦੇ ਗੈਂਗਸਟਰ ਮੁਕਤ ਪੰਜਾਬ ਦਾ ਜਿਹੜਾ ਟੀਚਾ ਆ, ਉਹਦੇ ਬਾਬਤ ਬੜੀ ਸਰਗਰਮੀ ਨਾਲ ਗੈਂਗਸਟਰਾਂ ਦੇ ਵਿਰੁੱਧ ਮੁਹਿੰਮ ਚਲਾ ਰਹੀ ਹੈ ਤੇ ਅੱਗੇ ਵੀ ਅਸੀਂ ਬੜੀ ਡੂੰਘਾਈ ਨਾਲ ਪੁੱਛਗਿੱਛ ਕਰਕੇ, ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਪੂਰੇ ਨੈਟਵਰਕ ਨੂੰ ਡਿਟੈਕਟ ਕਰਾਂਗੇ ਤੇ ਇਸ ਪੂਰੀ ਮਤਲਬ ਜਿਹੜਾ ਮੋਡਿਊਲ ਆ, ਇਹਨੂੰ ਤਹਿ ਤੱਕ ਲੈ ਕੇ ਜਾਵਾਂਗੇ।
ਸਰ, ਇਹ ਪਟਿਆਲੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ ਜਾਂ ਕਿਵੇਂ ਪੁਲਿਸ ਨੇ ਮਤਲਬ?
ਦੇਖੋ, ਇਹ ਬੜੇ ਟ੍ਰਿਗਰ ਹੈਪੀ ਗੈਂਗਸਟਰ ਜਿਹੜੇ ਆਪਾਂ ਕਹਿ ਸਕਦੇ ਹਾਂ। ਆਪਾਂ ਵੈਪਨਸ ਵੀ ਵੇਖੀਏ, ਇੰਨੀ ਵਧੀਆ ਕੁਆਲਿਟੀ ਦੇ ਇਹਨਾਂ ਤੋਂ ਵੈਪਨ ਬਰਾਮਦ ਹੋਏ। ਇਹਨਾਂ ਨੇ ਜ਼ਰੂਰ ਪਟਿਆਲੇ ਕਿਸੇ ਨਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਨਾਂ ਦੀ ਅਰੈਸਟ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਵੀ ਅੰਜਾਮ ਦੇਣ ਤੋਂ ਟਾਲਿਆ।
ਇਹ ਵੈਪਨ ਦੇ ਬਾਰੇ ਦੱਸ ਦਿਓ ਜੀ।
ਆ ਵੈਪਨ ਦੇਖੋ ਜੀ, ਜਿਹੜਾ ਜੱਗਾ ਧੂਰਕੋਟ, ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕੈਟਾਗਰੀ ਏ ਗੈਂਗਸਟਰ ਆ, ਇਹ ਵੈਪਨ।